ਚਲੋ ਜੀ, ਐਤਵਾਰ ਤੱਕ ਇੱਕ ਮਿੰਟ। ਠੀਕ ਹੈ, ਤੁਸੀਂ ਤੁਹਾਡੇ ਨਾਲ ਸਹਿਮਤ ਹਾਂ, ਜਿਹੜੇ ਪੰਜ ਜਾਂ ਛੇ ਘੰਟੇ ਜਿਹੜੀ ਲਾਈਟ ਦੇਣੀ ਉਹ ਤਾਂ ਪ੍ਰੋਪਰ ਦਿਓ ਨਾ, ਉਹਦੇ 'ਚ ਕੱਟ ਤਾਂ ਨਾ ਲਾਓ। ਉਹ ਕੱਟ ਤੇ ਫਿਰ ਸਾਡੇ ਲੱਗ ਜਾਂਦੇ ਨੇ, ਜਿੱਥੇ ਪਾਣੀ ਜਾਂਦਾ ਉੱਥੇ ਫਿਰ ਫਿਰ ਉਹ
ਪਾਣੀ ਦੋ ਦੋ ਘੰਟਿਆਂ ਵਾਲੀ ਸਾਡੀ
ਉਹ ਤਾਂ ਪ੍ਰੋਪਰ ਦਿਓ ਨਾ
ਅੱਠ ਦੀ ਥਾਂ ਤੇ ਚੱਲ ਛੇ ਤੁਸੀਂ ਆਂਦੇ ਜੇ, ਛੇ ਦਾ ਕਮ ਸੇ ਕਮ ਸਾਨੂੰ ਰੈਗੂਲਰ ਦੇ ਦਿਆ ਕਰੋ।
ਦੋ ਦੋ ਘੰਟਿਆਂ ਵਾਲੀ, ਚਲੋ ਜੇ ਤੁਸੀਂ ਦੋ ਘੰਟਾ ਘੱਟ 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 ਕਰਦੇ ਜੇ ਕਰ ਲਓ, ਸੱਤ ਘੰਟੇ ਦੇ ਦਿਓ।
ਇੱਕ ਅੱਧੇ ਦਿਨ ਚ ਆਪਣਾ ਹੋ ਜੂਗਾ ਇਸ਼ੂ ਰਿਜ਼ੋਲਵ। ਤੁਸੀਂ ਇੱਕ ਅੱਧੇ ਦਿਨ ਵੇਟ ਕਰੋ, ਆਪਾਂ ਵੀ ਕੋਸ਼ਿਸ਼
ਚਲੋ ਅਸੀਂ ਕੱਲ੍ਹ ਤੱਕ ਵੇਟ ਕਰ ਲੈਂਦੇ ਹਾਂ।
ਐਤਵਾਰ ਤੱਕ ਦਿਓ ਟਾਈਮ।
ਐਤਵਾਰ
ਇੱਕ ਦਿਨ ਵੇਟ ਕਰ ਲੈਂਦੇ।
ਆਹੀ ਐਤਵਾਰ ਤੱਕ ਟਾਈਮ ਦਿੰਦੇ ਆ, ਨਹੀਂ ਤਾਂ ਸੋਮਵਾਰ ਇਹੋ ਰੋਡ ਏ ਤੇ ਫਿਰ ਤੁਸੀਂ ਨਾ ਆਇਆ ਜੇ, ਸਾਨੂੰ ਤੁਹਾਡੇ ਤੁਹਾਡੇ ਵਾਸਤੇ ਕੰਮ ਨਹੀਂ।
ਸਹੀ ਗੱਲ ਆ, ਜਦੋਂ ਮਸਲਾ ਹੀ ਨਹੀਂ ਹੱਲ ਹੋਣਾ ਫਿਰ ਆਣ ਕੇ ਇੱਥੇ ਕਿਹਦਾ ਫਾਇਦਾ ਕੀ ਮਿਲਣਾ?
ਇੱਕ ਹੋਰ ਹੈ ਜੀ, ਇੱਕ ਜੇਈ ਸਾਹਿਬ ਹੋਰ ਏ, ਬੰਦੇ ਘੱਟ ਨੇ ਜੀ, ਪ੍ਰਾਈਵੇਟ ਸਰਕਾਰੀ ਬੰਦੇ ਲੈਣ ਲੈਣ ਇੱਕ ਇੱਕ ਹੀ ਜੀ। ਇਹ ਸ਼ਿਫਟਾਂ ਸਾਰੀਆਂ ਇਕੱਠੀਆਂ ਚੋਂ ਆਈਆਂ ਨੇ, ਦੋ ਸ਼ਿਫਟਾਂ ਦੇ ਕਰ ਦਿਓ ਜੀ, ਜੇ ਫਾਲਟ ਪੈ ਜਾਂਦਾ ਫਿਰ ਸਾਰੀ ਲਾਈਟ ਹੀ ਕੱਟੀ ਜਾਂਦੀ ਜੀ। ਜੇ ਅੱਠ ਘੰਟੇ ਇੱਕ ਚੱਲਦੇ, ਅੱਠ ਘੰਟੇ ਇੱਕ ਚੱਲਦੇ।
ਦੋ ਸ਼ਿਫਟਾਂ ਉਹ ਵੀ ਆਪਾਂ ਕੋਈ ਨਹੀਂ ਕਰਦੇ।
ਹਾਂਜੀ, ਉਹ ਕਰਾਓ ਜੀ।
ਕਰ ਦਿਓ ਜੀ, ਇੱਕ ਅੱਧਾ ਦਿਨ ਦਿਓ ਤੁਸੀਂ, ਕੋਈ ਨਹੀਂ।
ਕਿਉਂਕਿ ਬੰਦੇ ਹੈ ਨਹੀਂ ਜੀ ਫਾਲਟ ਵਾਲੇ।
ਦੋ ਦਿਨ, ਦੋ ਦਿਨ ਦੇਣ ਤੇ ਇੱਕ
ਐਤਵਾਰ ਤੱਕ ਜੀ।
ਹਾਂਜੀ ਹਾਂਜੀ।
ਹਾਂਜੀ, ਸ਼ਨੀ ਐਤ।
ਚਲੋ ਠੀਕ ਆ ਜੀ ਫਿਰ ਸਾਰੇ।